ਜਿਹੜਾ ਮੁੱਖ ਮੰਤਰੀ ਆਪ ਦੀ ਧੀ ਦੀ ਫੋਟੋ 'ਚ, ਹੁਣੇ ਆਹ ਇੰਟਰਵਿਊ ਹੋਇਆ ਸੀ ਇੱਕ ਚੈਨਲ ਦਾ, ਬੜਾ ਵੱਡਾ ਪੱਤਰਕਾਰ ਸੀ, ਉਹ ਪੁੱਛਦਾ ਸੀ ਆਹ ਫੋਟੋ ਕਿਹਦੀ, ਆਹ ਫੋਟੋ ਕਿਹਦੀ, ਆਹ ਫੋਟੋ ਕਿਹਦੀ, ਤੇ ਆਪ ਦੀ ਧੀ ਨੂੰ ਸਿਆਣਨ ਤੋਂ ਭੱਜ ਗਿਆ ਕਿ ਇਸ ਤੋਂ ਬੇਸ਼ਰਮ ਬੰਦਾ ਕੋਈ ਹੋ ਸਕਦਾ। ਇਹ ਕਹਿੰਦਾ ਇਹ ਤਾਂ ਮੇਰਾ ਭਾਂਜਾ, ਤੇ ਨਾਲ ਆਪਦੀ ਧੀ ਦੀ ਫੋਟੋ ਸੀ, ਫੋਟੋ ਥੱਲੇ ਨੂੰ ਕਰਤੀ। ਜਿਹੜਾ ਆਪਦੀ ਬੇਟੀ ਦਾ ਨਾ ਹੋ ਸਕਿਆ, ਕੀ ਉਹ ਸੂਬੇ ਦਾ ਕਦੇ ਹੋ ਸਕਦਾ ਮੇਰੇ ਵੀਰ? ਜਿਹੜਾ ਸ਼ਰਾਬ ਪੀ ਕੇ ਗੁਰੂ ਦੀ ਹਾਜ਼ਰੀ 'ਚ ਜਾਵੇ, ਕੀ ਤੁਸੀਂ ਕਦੇ ਉਹੋ ਜਿਹੇ ਨੂੰ ਮਾਫ ਕਰ ਸਕਦੇ ਹੋ? ਜਿਹੜਾ ਸ਼ਰਾਬ ਪੀ ਕੇ ਵਿਧਾਨ ਸਭਾ ਚਲੇ ਜਾਵੇ, ਪਾਰਲੀਮੈਂਟ ਚਲੇ ਜਾਵੇ, ਨਾਲ ਦੇ ਸਾਥੀ ਕਹਿਣ ਕਿ ਇਹ ਚੋਂ ਬਦਬੂ ਬੜੀ ਆਉਂਦੀ, ਉਹਨੂੰ ਪਰਾਂ ਬਿਠਾ ਦਿਓ, ਕੀ ਉਹਨੂੰ ਕਦੇ ਤੁਸੀਂ ਪੰਜਾਬ ਦਾ ਹਮਦਰਦੀ ਸਮਝ ਸਕਦੇ ਹੋ? ਆਮ ਤੌਰ ਤੇ ਤਾਂ ਪੁਲਿਸ ਵਾਲੇ ਵੀ ਚਲਾਨ ਕੱਟਦੇ, ਇਹ ਤਾਂ ਪਤਾ ਨਹੀਂ ਕਿਉਂ ਨਹੀਂ ਚਲਾਨ ਕੱਟਿਆ ਜਾਂਦਾ। ਕੋਈ ਸ਼ਰਾਬ ਪੀ ਕੇ ਗੱਡੀ ਤਾਂ ਚਲਾ ਕੇ ਵਿਖਾਵੇ, ਉਹਦੀ ਮਰਵਾ ਮਰਵਾ ਫੂਕਾਂ, ਫਿਰ ਉਹਨੂੰ ਕਹਿੰਦੇ ਲੈ ਤੂੰ ਤਾਂ ਸ਼ਰਾਬ ਬੜੀ ਪੀਤੀ ਆ, ਤੇ ਗੱਡੀ ਤਾਂ ਚਲਾਉਣ ਨਹੀਂ ਦਿੰਦੇ, ਇੱਥੇ ਸੂਬਾ ਹੀ ਚਲਾਉਣ ਦਿੱਤਾ ਸਾਰਾ। ਤੇ ਮੇਰੇ ਵੀਰੋ ਫਿਰ ਕੀ ਰਿਜ਼ਲਟ ਨਿਕਲਣਾ ਸ਼ਰਾਬੀ ਬੰਦੇ ਨੇ ਜਦੋਂ ਸੂਬਾ ਚਲਾਉਣਾ? ਮੈਨੂੰ ਪਤਾ ਮੇਰੇ ਇਸ ਭਾਸ਼ਣ ਤੋਂ ਬਾਅਦ ਦਰਦ ਬੜਾ ਹੋਣਾ, ਮੈਂ ਪਰਚਾ ਦੇ ਦੇਣਾ, ਮੈਂ ਮਜੀਠੀਆ ਨਹੀਂ ਡਰਦਾ ਤੇਰੇ ਪਰਚੇ ਪੁਰਚੇ ਤੋਂ। ਯਾਦ ਰੱਖੀ, ਇਹ ਮਾਲਕ ਦੇ ਰੰਗ ਨੇ ਜਿਹਨੂੰ ਤੈਨੂੰ ਕੁਰਸੀ ਮਿਲ ਗਈ ਹੈ, ਔਰ ਜੇ ਮਾਲਕ ਤੇਰੇ ਵਰਗੇ ਨੂੰ ਬਣਾ ਸਕਦਾ ਫਿਰ ਕੋਈ ਬਣ ਸਕਦਾ, ਇਹ ਵੀ ਯਾਦ ਰੱਖਣੀ। ਤੇ ਜੇ ਕਦੇ ਵਾਰੀ ਵੱਟਾ ਬਦਲ ਗਿਆ ਨਾ, ਤੇ ਫਿਰ ਜਦੋਂ ਮੈਂ ਕਢਾਈਆਂ ਨਾ ਚੀਕਾਂ, ਤੇ ਫੇਰ ਤੇਰੇ ਤੋਂ ਸਹਿ ਹੀ ਨਹੀਂ ਜਾਣੀਆਂ ਜੋ ਤੇਰੇ ਹਾਲਾਤ ਬਣਨੇ। ਇਸ ਲਈ ਮੈਂ ਇਹ ਗੱਲ 'ਚ ਜਾਣਾ ਨਹੀਂ ਚਾਹੁੰਦਾ ਸੀ, ਮਗਰ ਮੈਂ ਤੁਹਾਨੂੰ ਤਾਂ ਇਹ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਜਿਹੜਾ ਬੇਟੀ ਦਾ ਨਾ ਹੋਇਆ, ਸਾਧ ਸੰਗਤ ਜੀ, ਉਹਨੇ ਕਦੇ ਪੰਜਾਬ ਦਾ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਹੀਂ ਹੋ ਜਾਣਾ। ਔਰ ਸਮਝੌਤਾ ਵੇਖੋ ਕਿੱਡਾ ਘਟੀਆ, ਰਿਮੋਟ ਕੰਟਰੋਲ ਨਾਲ ਚੱਲਦਾ। ਉੱਥੇ ਜਾ ਕੇ ਕੱਲ ਧਰਨਾ ਕੀ ਮਾਰਿਆ ਸੀ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਦੇ, ਕਹਿੰਦੇ ਜੀ ਅਸੀਂ ਤਾਂ ਬੈਠੇ ਆ, ਕਿਹੜੇ ਵਰਤ ਤੇ ਬੈਠੇ ਸੀ ਹੈ? ਮਰਨ ਵਰਤ ਤੇ। ਇਹ ਪਹਿਲਾਂ ਹੀ ਵੇਖਿਆ, ਖਾ ਪੀ ਕੇ ਰਾਤ ਨੂੰ ਵੀ ਆ ਕੇ, ਸ਼ਾਮ ਨੂੰ ਫੇਰ ਜਾ ਕੇ ਖਾ ਪੀ ਗਏ। ਇਹ ਪਹਿਲਾਂ ਹੀ ਮਰਨ ਵਰਤ ਵੇਖਿਆ। ਅਰੇ ਕੇਜਰੀਵਾਲ ਵੀ ਅੰਦਰੋਂ ਵੇਖਦਾ ਹੋਣਾ ਕਿ ਇਹ ਕਿਹੋ ਜਿਹਾ ਵਰਤ ਰੱਖ ਲਿਆ ਮੇਰੇ ਚੱਕਰ। ਉਹ ਗਰੀਬ ਤਾਂ ਐਵੇਂ ਠੋਕ ਛੱਡਿਆ। ਮੈਂ ਤਾਂ ਉਹਦੇ ਨਾਲ ਹਮਦਰਦੀ ਆ। ਇਹ ਨਹੀਂ ਚਾਹੁੰਦਾ ਭਗਵੰਤ ਮਾਨ ਕਿ ਕਿਤੇ ਉਹ ਬਾਹਰ ਆ ਜੇ, ਇਹਦਾ ਬੜਾ ਦਾਅ ਲੱਗਿਆ, ਕਿਉਂਕਿ ਹੁਣ ਪੁੱਛਣ ਵਾਲਾ ਕੋਈ ਨਹੀਂ। ਜੋ ਦਿੱਲੀ ਵਾਲੇ ਹੁਕਮਰਾਨ ਕਹਿੰਦੇ ਆ ਵੱਡੇ, ਇਹ ਉਸ ਹਿਸਾਬ ਨਾਲ ਗੱਡੀ ਚਲਾਉਂਦਾ ਆ। ਵੇਖੋ ਕਿੱਡੀ ਛੇਤੀ, ਮੈਂ ਤਾਂ ਇਹਨਾਂ ਲੀਡਰਾਂ ਤੇ ਹੈਰਾਨ ਹਾਂ। ਹੁਣ ਤਾਂ ਪੁੱਛਣਾ ਪੈਂਦਾ ਕਈ ਵਾਰੀ ਕਿ ਭਾਈ ਇਹ ਪਾਰਟੀ ਕਿਹੜੀ ਚ ਹੈ ਇਸ ਨਾਂ ਤੇ। ਉਹ ਰੋਜ਼ ਸ਼ੁਰੂ ਹੋ ਜਾਂਦਾ 13-0 13-0 13-0।
ਵੇਖੋ, ਇੱਕ ਹੋਰ ਨਾ ਗੁੱਸਾ ਕਰ ਜਿਓ, ਆ ਜਿਹੜੀ ਜਿਹਦੀ ਗੱਲ ਮੈਂ ਕਰਨ ਲੱਗਿਆ ਭਗਵੰਤ ਮਾਨ ਦੀ, ਚਲੋ ਪਿਆਰ ਨਾਲ ਮੁੱਖ ਮੰਤਰੀ ਆ, ਗੁੱਸਾ ਕਰਦੇ ਆ ਕਈ ਆਪ ਵਾਲੇ ਕਿ ਸਾਡੇ ਮੁੱਖ ਮੰਤਰੀ ਨੂੰ ਮਾੜਾ ਬੋਲਦਾ। ਤੁਸੀਂ ਸਾਰੇ ਧੀਆਂ ਪੁੱਤਾਂ ਵਾਲੇ ਹੋ ਨਾ ਜੀ, ਹਰੇਕ ਦੇ ਘਰ 'ਚ ਧੀ ਜਾਂ ਪੁੱਤ ਤਾਂ ਹੈਗਾ, ਗੁਰੂ ਕਿਰਪਾ ਕਰੇ। ਚਲੋ, ਜਿਹੜੀ ਧੀ ਆਪਦੇ ਪਿਓ ਦਾ ਸਤਿਕਾਰ ਨਾ ਕਰੇ, ਕੀ ਉਹ ਸੂਬੇ ਦੇ ਮੁੱਖ ਮੰਤਰੀ ਹੋਣ ਦਾ ਉਹ ਕਾਬਲੀਅਤ ਰੱਖਦਾ ਕਿ ਨਹੀਂ ਰੱਖਦਾ? ਦੱਸੋ ਮੈਨੂੰ, ਰੱਖਦਾ ਕਿ ਨਹੀਂ ਰੱਖਦਾ? ਜਿਹੜਾ ਮੁੱਖ ਮੰਤਰੀ ਆਪਦੀ ਧੀ ਦੀ ਫੋਟੋ 'ਚ, ਹੁਣੇ ਆਹ ਇੰਟਰਵਿਊ ਹੋਇਆ ਸੀ ਇੱਕ ਚੈਨਲ ਦਾ, ਬੜਾ ਵੱਡਾ ਪੱਤਰਕਾਰ ਸੀ, ਉਹ ਪੁੱਛਦਾ ਸੀ ਆਹ ਫੋਟੋ ਕਿਹਦੀ, ਆਹ ਫੋਟੋ ਕਿਹਦੀ, ਆਹ ਫੋਟੋ ਕਿਹਦੀ, ਤੇ ਆਪਦੀ ਧੀ ਨੂੰ ਸਿਆਣਨ ਤੋਂ ਭੱਜ ਗਿਆ। ਕਿ ਤੋਂ ਬੇਸ਼ਰਮ ਬੰਦਾ ਕੋਈ ਹੋ ਸਕਦਾ? ਇਹ ਕਹਿੰਦਾ ਇਹ ਤਾਂ ਮੇਰਾ ਭਾਂਜਾ, ਤੇ ਨਾਲ ਆਪਦੀ ਧੀ ਦੀ ਫੋਟੋ ਸੀ, ਫੋਟੋ ਥੱਲੇ ਨੂੰ ਕਰਤੀ। ਜਿਹੜਾ ਆਪਦੀ ਬੇਟੀ ਦਾ ਨਾ ਹੋ ਸਕਿਆ, ਕੀ ਉਹ ਸੂਬੇ ਦਾ ਕਦੇ ਹੋ ਸਕਦਾ ਮੇਰੇ ਵੀਰੋ? ਜਿਹੜਾ ਸ਼ਰਾਬ ਪੀ ਕੇ ਗੁਰੂ ਦੀ ਹਾਜ਼ਰੀ 'ਚ ਜਾਵੇ, ਕੀ ਤੁਸੀਂ ਕਦੇ ਉਹੋ ਜਿਹੇ ਨੂੰ ਮਾਫ ਕਰ ਸਕਦੇ ਹੋ? ਜਿਹੜਾ ਸ਼ਰਾਬ ਪੀ ਕੇ ਵਿਧਾਨ ਸਭਾ ਚਲੇ ਜਾਵੇ, ਪਾਰਲੀਮੈਂਟ ਚਲੇ ਜਾਵੇ, ਨਾਲ ਦੇ ਸਾਥੀ ਕਹਿਣ ਕਿ ਇਹ ਚੋਂ ਬਦਬੂ ਬੜੀ ਆਉਂਦੀ, ਉਹਨੂੰ ਪਰਾਂ ਬਿਠਾ ਦਿਓ, ਕੀ ਉਹਨੂੰ ਕਦੇ ਤੁਸੀਂ ਪੰਜਾਬ ਦਾ ਹਮਦਰਦੀ ਸਮਝ ਸਕਦੇ ਹੋ? ਆਮ ਤੌਰ ਤੇ ਤਾਂ ਪੁਲਿਸ ਵਾਲੇ ਵੀ ਚਲਾਨ ਕੱਟਦੇ, ਇਹਦਾ ਪਤਾ ਨਹੀਂ ਕਿਉਂ ਨਹੀਂ ਚਲਾਨ ਕੱਟਿਆ ਜਾਂਦਾ। ਕੋਈ ਸ਼ਰਾਬ ਪੀ ਕੇ ਗੱਡੀ ਤਾਂ ਚਲਾ ਕੇ ਵਿਖਾਵੇ, ਉਹਦੀ ਮਰਵਾ ਮਰਵਾ ਫੂਕਾਂ, ਫਿਰ ਉਹਨੂੰ ਕਹਿੰਦੇ ਲੈ ਤੂੰ ਤਾਂ ਸ਼ਰਾਬ ਬੜੀ ਪੀਤੀ ਆ, ਤੇ ਗੱਡੀ ਤਾਂ ਚਲਾਉਣ ਨਹੀਂ ਦਿੰਦੇ, ਇੱਥੇ ਸੂਬਾ ਹੀ ਚਲਾਉਣ ਦਿੱਤਾ ਸਾਰਾ। ਤੇ ਮੇਰੇ ਵੀਰੋ, ਫਿਰ ਕੀ ਰਿਜ਼ਲਟ ਨਿਕਲਣਾ ਸ਼ਰਾਬੀ ਬੰਦੇ ਨੇ ਜਦੋਂ ਸੂਬਾ ਚਲਾਉਣਾ? ਮੈਨੂੰ ਪਤਾ ਮੇਰੇ ਇਸ ਭਾਸ਼ਣ ਤੋਂ ਬਾਅਦ ਦਰਦ ਬੜਾ ਹੋਣਾ, ਮੈਂ ਪਰਚਾ ਦੇ ਦੇਣਾ। ਮੈਂ ਮਜੀਠੀਆ ਨਹੀਂ ਡਰਦਾ ਤੇਰੇ ਪਰਚੇ ਪੁਰਚੇ ਤੋਂ। ਯਾਦ ਰੱਖੀ, ਇਹ ਮਾਲਕ ਦੇ ਰੰਗ ਨੇ ਜਿਹਨੂੰ ਤੈਨੂੰ ਕੁਰਸੀ ਮਿਲ ਗਈ ਆ, ਔਰ ਜੇ ਮਾਲਕ ਤੇਰੇ ਵਰਗੇ ਨੂੰ ਬਣਾ ਸਕਦਾ ਫਿਰ ਕੋਈ ਬਣ ਸਕਦਾ, ਇਹ ਵੀ ਯਾਦ ਰੱਖ ਲਈ। ਤੇ ਜੇ ਕਿਤੇ ਵਾਰੀ ਵੱਟਾ ਬਦਲ ਗਿਆ ਨਾ, ਤੇ ਫਿਰ ਜਦੋਂ ਮੈਂ ਕਢਾਈਆਂ ਨਾ ਚੀਕਾਂ, ਤੇ ਫੇਰ ਤੇਰੇ ਤੋਂ ਸਹਿ ਹੀ ਨਹੀਂ ਜਾਣੀਆਂ ਜੋ ਤੇਰੇ ਹਾਲਾਤ ਬਣਨੇ। ਇਸ ਲਈ ਮੈਂ ਇਹ ਗੱਲ 'ਚ ਜਾਣਾ ਨਹੀਂ ਚਾਹੁੰਦਾ ਸੀ, ਮਗਰ ਮੈਂ ਤੁਹਾਨੂੰ ਤਾਂ ਇਹ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਜਿਹੜਾ ਬੇਟੀ ਦਾ ਨਾ ਹੋਇਆ, ਸਾਧ ਸੰਗਤ ਜੀ, ਉਹਨੇ ਕਦੇ ਪੰਜਾਬ ਦਾ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਹੀਂ ਹੋ ਜਾਣਾ। ਔਰ ਸਮਝੌਤਾ ਵੇਖੋ ਕਿੱਡਾ ਘਟੀਆ, ਰਿਮੋਟ ਕੰਟਰੋਲ ਨਾਲ ਚੱਲਦਾ। ਉੱਥੇ ਜਾ ਕੇ ਕੱਲ ਧਰਨਾ ਕੀ ਮਾਰਿਆ ਸੀ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਦੇ, ਕਹਿੰਦੇ ਜੀ ਅਸੀਂ ਤਾਂ ਬੈਠੇ ਆ, ਕਿਹੜੇ ਵਰਤ ਤੇ ਬੈਠੇ ਸੀ ਜੀ?
ਹੈ ਮਰਨ ਵਰਤ ਇਹ ਪਹਿਲਾਂ ਹੀ ਵੇਖਿਆ, ਖਾ ਪੀ ਕੇ ਰਾਤ ਨੂੰ ਵੀ ਆ ਗਏ, ਸ਼ਾਮ ਨੂੰ ਫੇਰ ਜਾ ਕੇ ਖਾ ਪੀ ਗਏ। ਇਹ ਪਹਿਲਾਂ ਹੀ ਮਰਨ ਵਰਤ ਵੇਖਿਆ। ਅਰੇ ਕੇਜਰੀਵਾਲ ਵੀ ਅੰਦਰੋਂ ਵੇਖਦਾ ਹੋਣਾ ਕਿ ਇਹ ਕਿਹੋ ਜਿਹਾ ਵਰਤ ਰੱਖ ਲਿਆ ਮੇਰੇ ਚੱਕਰ 'ਚ। ਉਹ ਗਰੀਬ ਤਾਂ ਐਵੇਂ ਠੋਕ ਛੱਡਿਆ। ਮੈਂ ਤਾਂ ਉਹਦੇ ਨਾਲ ਹਮਦਰਦੀ ਆ। ਇਹ ਨਹੀਂ ਚਾਹੁੰਦਾ ਭਗਵੰਤ ਮਾਨ ਕਿ ਕਿਤੇ ਉਹ ਬਾਹਰ ਆ ਜੇ। ਇਹਦਾ ਬੜਾ ਦਾਅ ਲੱਗਿਆ, ਕਿਉਂਕਿ ਹੁਣ ਪੁੱਛਣ ਵਾਲਾ ਕੋਈ ਨਹੀਂ। ਜੋ ਦਿੱਲੀ ਵਾਲੇ ਹੁਕਮਰਾਨ ਕਹਿੰਦੇ ਆ ਵੱਡੇ, ਇਹ ਉਸ ਹਿਸਾਬ ਨਾਲ ਗੱਡੀ ਚਲਾਉਂਦਾ ਆ। ਵੇਖੋ ਕਿੱਡੀ ਛੇਤੀ। ਮੈਂ ਤਾਂ ਇਹਨਾਂ ਲੀਡਰਾਂ ਤੇ ਹੈਰਾਨ। ਹੁਣ ਤਾਂ ਪੁੱਛਣਾ ਪੈਂਦਾ ਕਈ ਵਾਰੀ ਕਿ ਭਾਈ ਇਹ ਪਾਰਟੀ ਕਿਹੜੀ 'ਚ ਹੈ। ਆ ਜਿੰਨੇ ਵੀ ਵੱਡੇ ਚਿਹਰੇ ਨੇ ਨਾ, ਆ ਬਿੱਟੂ ਦੀ ਤਾਂ ਕਮਾਲ ਹੀ ਹੋ ਗਈ। ਮੈਂ ਤਾਂ ਉਹਨੂੰ ਨਵੇਂ ਜ਼ਮਾਨੇ ਦਾ ਬਿੱਟਾ ਹੀ ਸਮਝਦਾ। ਮੈਨੂੰ ਲੱਗਦਾ ਸਿਕਿਉਰਿਟੀ ਪਿੱਛੇ, ਪਤਾ ਨਹੀਂ ਕਿਸ ਚੱਕਰ ਪਿੱਛੇ ਕਿਹੜੀ ਕਿਹੜੀਆਂ ਗੱਲਾਂ ਕਹਿੰਦਾ। ਜਿਹੜਾ ਇੱਕ ਵਾਰੀ ਉਹਦਾ ਇੰਟਰਵਿਊ ਤੁਸੀਂ ਵੇਖਿਆ ਹੋਣਾ, ਇੱਕ ਗਰੇਵਾਲ ਸਾਹਿਬ ਨੇ ਭਾਜਪਾ ਦੇ ਉਹਦੇ ਨਾਲ ਇੰਟਰਵਿਊ ਲਿਆ, ਕਹਿੰਦਾ ਇਹ ਜਿਹਿਆਂ ਤੇ ਤਾਂ ਮੈਂ ਜੁੱਤੀ ਮਾਰਾਂ, ਮੈਂ ਗੱਲ ਨਾ ਕਰਾਂ। ਹੁਣ ਭਾਈ ਜਾ ਕੇ ਉਹਨਾਂ ਦੀ ਗਲਵੱਕੜੀ 'ਚ ਬਹਿ ਗਿਆ, ਉਹਨਾਂ ਦੀ ਝੋਲੀ ਅੱਡ ਕੇ ਉਹਨਾਂ ਨਾਲ ਚੜ੍ਹ ਗਿਆ ਗੱਡੀ 'ਚ। ਕੋਈ ਸ਼ਰਮ ਹੈ ਕਿ ਨਹੀਂ ਹੈ? ਲੋਕਾਂ ਨੂੰ ਆਉਂਦੀ ਹੈ ਇਹੋ ਜਿਹੇ ਲੀਡਰਾਂ ਨੂੰ, ਸਾਨੂੰ ਆਪ ਨੂੰ ਆਉਂਦੀ ਹੈ ਕਿ ਸਾਡਾ ਕਿਰਦਾਰ ਕਿੱਡਾ ਡਿੱਗ ਗਿਆ, ਕੀ ਲੋਕਾਂ ਨੂੰ ਵਿਸ਼ਵਾਸ ਸਾਡੀ ਗੱਲ ਦਾ ਰਹਿ ਜਾ। ਅੱਗੇ ਲੀਡਰਾਂ ਦੀ ਕਿੰਨੀ ਕੁ ਲੋਕ ਇੱਜ਼ਤ ਕਰਦੇ, ਉਹ ਤਾਂ ਰੋਜ਼ WhatsApp ਤੇ ਆਉਂਦਾ ਹੀ ਆ। ਮਗਰ ਜਦ ਇਹ ਜੇ ਕਰਦੇ, ਜਿਹੜਾ ਹੁਣ ਪਿਛਲੇ 6 ਮਹੀਨਿਆਂ 'ਚ 3 ਪਾਰਟੀ ਬਦਲ ਗਿਆ ਹੋਵੇ, ਜਿਹਨੇ ਵੇਖੋ ਕਮਾਲ ਦੀ ਗੱਲ, ਉਹ ਆਰੰਗਲ ਉਹਨੇ ਸ਼ਿਕਾਇਤ ਦਰਜ ਕੀਤੀ ਕਿ ਸਾਨੂੰ ਭਾਜਪਾ ਦੇ ਹੋਮ ਮਿਨਿਸਟਰ ਨੇ 25-25 ਕਰੋੜ ਦਾ ਆਫਰ ਦਿੱਤਾ ਸੀ, ਤੇ ਅੱਜ ਸਾਲ ਬਾਅਦ ਜਿਹਨੇ ਸ਼ਿਕਾਇਤ ਕਰਤਾ ਉਹੀ ਭਾਜਪਾ 'ਚ ਚਲੇ ਗਏ। ਹੁਣ ਕੀ ਕਵਾਂਗੇ ਕਿ ਪੰਜਾਬ ਦੇ ਤਾਂ ਕਿ ਸੌਦਾ ਕਿਵੇਂ ਨਿਬੜ ਗਿਆ? ਭਾਈ ਲੋਕਾਂ ਨੂੰ ਵੀ ਤਾਂ ਦੱਸਦਾ, ਉਦੋਂ ਤਾਂ ਤੂੰ ਰੌਲਾ ਪਾਉਂਦਾ ਸੀ, ਸ਼ਿਕਾਇਤ ਕਰਦਾ ਸੀ। ਅੱਜ ਜਦ ਇਹੋ ਜਿਹੇ ਹਾਲਾਤ ਬਣ ਜਾਣ ਤੇ ਭਾਈ ਸਾਹਿਬ ਲੋਕਾਂ ਦਾ ਕਾਹਦਾ ਭਰੋਸਾ ਰਹਿ ਜਾਣਾ। ਇਸ ਲਈ ਮੈਂ ਲੰਮੀ ਚੌੜੀ ਗੱਲ ਨਹੀਂ, ਗੱਲਾਂ ਸਾਰਿਆਂ ਨੇ ਬੜੀ ਕੀਤੀ, ਅੱਗੇ ਸਮਾਂ ਮਿਲੂਗਾ। ਮਗਰ ਅੱਜ ਮੈਂ ਬੇਨਤੀ ਕਰਦਾ ਕਿ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ, ਅੱਜ ਸਾਨੂੰ ਵੀ ਪਿੰਡਾਂ 'ਚ ਆ ਬੈਠੇ ਬੰਟੀ ਹੁਰੀ ਆ, ਹੋਰ ਬੈਠੇ ਆ ਸਾਡੇ ਮਸੀਹ ਭਾਈਚਾਰੇ ਵਾਲੇ। ਜਦ ਮੈਨੂੰ ਯਾਦ ਆ ਸੀ ਭਾਜਪਾ ਦੇ ਸਿੰਬਲ ਨਾਲ ਜੋਸ਼ੀ ਸਾਹਿਬ ਲੜਦੇ ਸੀ ਨਾ, ਉਹੀ ਪਿੰਡ ਜਦੋਂ ਸਾਡੀ ਵੋਟਾਂ ਆਉਂਦੀ ਸੀ 500 ਤੇ ਜਿੱਤਦੇ ਸੀ, ਜਦੋਂ ਐਮਪੀ ਵਾਲੀ ਲੜਦੇ ਸੀ ਪਤਾ ਨਹੀਂ ਕੀ ਕੰਮ ਚੱਕਰ ਹੁੰਦਾ ਸੀਗਾ, 5 ਵੋਟਾਂ ਤੇ ਹਾਰ ਜਾਂਦੇ ਸੀ। ਤੇ ਮੈਂ ਜਾ ਕੇ ਕਹਿਣਾ, ਮੈਂ ਯਾਰਾ ਕੀ ਕੀਤਾ ਨੇ ਭਾਜੀ ਤੁਹਾਡੇ ਨਾਲ ਆ, ਸਾਨੂੰ ਵੀ ਘਾਊ ਮਾਊ ਹੋਣਾ ਕਿ ਨਾਲ ਪਤਾ ਨਹੀਂ ਕਿਵੇਂ ਗਾਂਹ ਕੀ ਕਰਨਗੇ। ਉਦੋਂ ਹੀ ਪਤਾ ਲੱਗਦਾ ਸਾਡੀ ਵੋਟਾਂ ਫੇਰ ਆਉਂਦੀਆਂ, ਫੇਰ 500 ਤੋਂ ਜਿੱਤ ਜਾਂਦੇ। ਇਹ ਭਾਈ ਤੁਹਾਨੂੰ ਵੀ ਬੇਨਤੀ ਆ, ਹੁਣ ਤਾਂ ਪਾਹਾ ਵੱਢਿਆ ਗਿਆ, ਮਸਲਾ ਹੱਲ ਹੋ ਗਿਆ। ਇਹ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਹੁਣ ਨਾ ਕੋਈ ਐਵੇਂ ਵਿਰੋਧੀ ਕਰੀ ਜਾਂਦੇ ਸਮਝੌਤਾ ਸਮਝੌਤਾ, ਭਾਈ ਕੋਈ ਸਮਝੌਤਾ ਨਹੀਂ।
ਠੋਕ ਕੇ ਗੱਲ ਕੀਤੀ ਆ ਕਿ ਪੰਜਾਬ ਪਹਿਲਾਂ ਤੇ ਸਮਝੌਤੇ ਮਗਰੋਂ। ਗੱਲ ਕਿਸਾਨ ਦੀ ਕਰੋ, ਗੱਲ ਐਮਐਸਪੀ ਦੀ ਕਰੋ, ਗੱਲ ਧੱਕੇਸ਼ਾਹੀ ਦੀ ਜੋ ਤੁਸੀਂ ਕੀਤੀ ਆ ਉਹਦੀ ਕਰੋ। ਜਦ ਤੱਕ ਇਹ ਮੁੱਦੇ ਪੰਜਾਬ ਦੇ ਐਡਰੈਸ ਨਹੀਂ ਹੋਣੇ, ਕੋਈ ਸਮਝੌਤਾ ਨਹੀਂ। ਤੁਸੀਂ ਵੱਡੀ ਸ਼ਰਾਰਤ ਵੇਖੋ, ਅੱਜ ਜੋਸ਼ੀ ਸਾਹਿਬ ਨੇ ਥੋੜੀ ਜਿਹੀ ਗੱਲ ਕੀਤੀ ਆ। ਇੱਕ ਸਭ ਤੋਂ ਵੱਡਾ ਕਾਰੋਬਾਰੀ ਆ, ਮੈਂ ਉਹਦਾ ਨਾਂ ਨਹੀਂ ਲੈਣਾ, ਜਾਣਦੇ ਤੁਸੀਂ ਵੀ ਹੋ, ਹੁਕਮਰਾਨ ਨਾਲ ਉਹਦਾ ਬੜਾ ਪਿਆਰ ਹੈ। ਉਹਦਾ ਗੁਜਰਾਤ 'ਚ ਸਮੁੰਦਰੀ ਕੰਢੇ ਤੇ ਉਹਦਾ ਇੱਕ ਉਹ ਚੱਲਦਾ ਪੋਰਟ, ਜਿੱਥੋਂ ਸਾਰਾ ਬਿਜ਼ਨਸ ਆਦਾਨ ਪ੍ਰਦਾਨ ਹੁੰਦਾ, ਐਕਸਪੋਰਟ ਇੰਪੋਰਟ ਹੁੰਦੀ ਆ। ਜੇ ਗੁਜਰਾਤ ਤੋਂ, ਮਹਾਰਾਸ਼ਟਰ ਤੋਂ ਪਾਕਿਸਤਾਨ, ਅਫਗਾਨਿਸਤਾਨ ਨਾਲ ਟ੍ਰੇਡ ਹੋ ਸਕਦਾ ਹੈ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਾਹਗਾ ਬਾਰਡਰ ਤੋਂ ਕਿਉਂ ਨਹੀਂ ਟ੍ਰੇਡ ਹੋ ਸਕਦਾ, ਮੈਨੂੰ ਦੱਸਿਆ ਜਾਵੇ। ਇੱਥੋਂ ਆ ਕੇ ਇਹਨਾਂ ਦੇ ਕੈਂਡੀਡੇਟ ਕਹਿੰਦੇ ਅਸੀਂ ਖੁਲਾ ਦਿਆਂਗੇ। ਭਾਈ, ਬੰਦ ਕਿਹਨੇ ਕਰਾਇਆ? ਇਹ ਤਾਂ ਚੱਲਦਾ ਸੀ, ਆਈਸੀਪੀ ਬਾਦਲ ਸਾਹਿਬ ਨੇ ਬਣਵਾਇਆ ਸੀ, ਉਦੋਂ ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ ਸੀ। ਕਾਰੋਬਾਰ ਸ਼ੁਰੂ ਹੋਇਆ ਸੀ, ਇੱਥੇ ਲੋਕਾਂ ਨੂੰ ਨੌਕਰੀ ਮਿਲਣ ਸ਼ੁਰੂ ਹੋਈ, ਰੋਜ਼ਗਾਰ ਸ਼ੁਰੂ ਹੋਇਆ। ਤੇ ਜੇ ਕਾਰੋਬਾਰ ਵਪਾਰ ਵਧੂਗਾ, ਸਭ ਤੋਂ ਪਹਿਲਾਂ ਉਹਦਾ ਬੈਨੀਫਿਟ ਕਿਹਨੂੰ ਹੋਊਗਾ? ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨੂੰ। ਇੱਕ ਦਿਨ ਮੈਂ ਭਾਸ਼ਣ ਸੁਣ ਰਿਹਾ ਸੀ, ਕਹਿੰਦੇ ਅਸੀਂ ਨਾ ਉਹ ਖੁਲਾ ਦੇਣਾ ਵੀਜ਼ਾ ਸੈਂਟਰ। ਤੇ ਭਾਈ ਇਹ ਵੀ ਦੱਸ ਦਿਓ ਕਿ ਮੋਹਰਾਂ ਵੀ ਲਵਾ ਦੇਣੀ ਆ, ਫਿਰ ਵੀਜ਼ਾ ਵੀ ਦਵਾ ਦੇਣਾ ਕਿ ਇਕੱਲਾ ਸੈਂਟਰ ਹੀ ਖੁਲਾਉਣਾ? ਸੈਂਟਰ ਤਾਂ ਇੱਥੇ ਅੱਗੇ ਬੜੇ ਖੁੱਲੇ ਨੇ, ਪਾਸਪੋਰਟ ਆਫਿਸ ਦਾ ਦਫ਼ਤਰ ਖੁੱਲਿਆ, ਰੋਜ਼ ਆ ਜਾਂਦੇ ਲੋਕ। ਉਹ ਜੇ ਕਰਿਓ ਜੀ, ਉਹਨੂੰ ਸਾਡਾ ਕੰਮ ਨਹੀਂ ਕਰਦਾ। ਤੇ ਇਹੋ ਜਿਹਾ ਵੀਜ਼ਾ ਸੈਂਟਰ ਹੋਣਾ ਜਿਹਦੇ ਵੀਜ਼ਾ ਹੀ ਨਹੀਂ ਲਾਉਣਾ ਕਿਸੇ ਦਾ। ਭਾਈ ਪੰਜਾਬੀਆਂ ਨੇ ਇਹੋ ਜਿਹੇ ਵੀਜ਼ੇ ਦਾ ਕੀ ਕਰਨਾ? ਇਸ ਲਈ ਮੇਰੇ ਵੀਰੋ, ਇਹ ਹਵਾਈ ਗੱਲਾਂ ਕਰਦੇ ਜਿਹੜੇ ਤਾਂ ਰਹੇ ਸੀ ਸਰਕਾਰਾਂ 'ਚ, ਏਡੇ ਏਡੇ ਆਲਾ ਅਫਸਰ ਸੀ, ਉਦੋਂ ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਨਹੀਂ ਕੀਤੀ, ਅੱਜ ਕਹਿੰਦੇ ਅਸੀਂ ਗੱਲ ਕਰਾਂਗੇ। ਇਸ ਲਈ ਇਹ ਹਾਂਜੀ ਆਓ ਚਲੋ ਪਤਾ ਹੀ ਆ ਜੀ। ਇਸ ਲਈ ਮੈਂ ਇਹੀ ਬੇਨਤੀ ਕਰਕੇ ਤੁਹਾਡੇ ਵਾਸਤੇ ਕੋਈ ਅੱਗੇ ਆਇਆ ਕਿ ਭਾਈ ਅਸੀਂ ਡਿਫਾਲਟਰ ਬੰਦੇ, ਕਰੈਕਟਰਲੈਸ ਬੰਦੇ ਬਦਲਾਵ ਦੇ ਚੱਕਰ 'ਚ ਸ਼ਿਕਾਰ ਤਾਂ ਹੋ ਗਏ ਆ। ਹੁਣ ਜਿੰਨੇ ਵੀ ਆ ਅੱਗੇ ਇੱਕ ਕੋਈ ਲੀਡਰ ਕਹਿੰਦਾ ਹੁੰਦਾ, ਮਾਜਰੇ ਮੂਜਰੇ ਬਚ ਜਾਓ ਇਹਨਾਂ ਸਭ ਤੋਂ। ਇਹਨਾਂ ਦੀ ਰੋਜ਼ ਕੋਈ ਨਾ ਕੋਈ ਖਬਰ ਆ ਜਾਂਦੀ ਹੈ ਜਿਹੜੀ ਸਟੇਜਾਂ ਤੋਂ ਦੱਸਣ ਜੋਗੇ ਨਹੀਂ ਕਿ ਇਸ ਬਦਲਾਵ ਨੂੰ ਵੋਟਾਂ ਪਾਈ। ਇਸ ਲਈ ਇਹ ਸਾਰੀ ਗੱਲਾਂ ਨੂੰ ਵਿਚਾਰੋ। ਲਾਅ ਐਂਡ ਆਰਡਰ ਕੀ ਹਾਲਾਤ ਨੇ ਅੱਜ? ਕੀ ਹੋਇਆ ਵਲਟੋਹੇ 2 ਦਿਨ ਪਹਿਲਾਂ? ਕਿਸੇ ਧੀ ਭੈਣ ਨੂੰ ਸ਼ਾਇਦ ਇਹ ਜੀ ਸ਼ਰਮਸਾਰ ਗੱਲ ਪੰਜਾਬ ਦੀ ਧਰਤੀ ਤੇ ਸੁਣਦੇ ਨਹੀਂ ਸਾਂ, ਅੱਜ ਉਹੋ ਜਿਹੇ ਹਾਲਾਤ ਪੰਜਾਬ ਦੇ ਬਣਾ ਗਏ। ਔਰ ਇਹਨੂੰ ਸਮਝ ਕੁਛ ਨਹੀਂ ਆਉਂਦੀ। ਇਹ ਤਾਂ ਜਿਹਨੇ ਸ਼ਾਮ ਨੂੰ 7 ਵਜੇ ਹੀ ਪੈਗ ਸ਼ੈਗ ਲਾ ਲੈਣਾ, ਮੁੜ ਕੇ ਜੋ ਹੁੰਦਾ ਹੁੰਦਾ ਰਵੇ, ਤੇ ਫਿਰ ਉਹਨੇ ਕੀ ਪੰਜਾਬ ਚਲਾਉਣਾ? ਇਸ ਲਈ ਇਹ ਸਾਰੀ ਗੱਲਾਂ ਕਿਸਾਨਾਂ ਦੇ ਕਰਜ਼ੇ ਜਿਹੜੀ ਕਹਿੰਦੀ ਸੀ ਉਹ ਬੀਬੀ ਸੀ ਇਹਨਾਂ ਦੀ ਮੰਤਰੀ, ਕੀ ਨਾਂ ਜੀ ਉਹਦਾ, ਅਨਮੋਲ ਗਗਨ ਐਂ ਕਹਿੰਦੀ ਸੀ, ਐਂ ਦਵਾਂਗੇ ਐਮਐਸਪੀ, ਕਹਿੰਦੀ 5 ਮਿੰਟ 'ਚ ਦਵਾਂਗੇ। ਕੈਪਟਨ ਹਟ ਪਿੱਛੇ, ਕੈਪਟਨ ਨੂੰ ਹਟੇ ਨੂੰ ਤਾਂ 2 ਸਾਲ ਹੋ ਗਏ, ਤੇਰੇ ਹੁਣ ਨੀ ਕੰਮ ਕਾਬੂ ਆਉਂਦਾ, ਕਿੱਧਰ ਕੀ ਐਮਐਸਪੀ? ਤੁਹਾਡਾ ਕੇਜਰੀਵਾਲ ਕਹਿੰਦਾ ਸੀ, ਕਹਿੰਦਾ ਜੀ ਇਹ ਜਿਹੜਾ ਨੁਕਸਾਨ ਹੋ ਰਿਹਾ ਨਾ ਗੜੇਮਾਰੀ ਕਰਕੇ ਤੇ ਹੋਰ ਖਰਾਬਾ ਹੋ ਰਿਹਾ, ਕਹਿੰਦਾ ਗਰਦਾਵਰੀ ਮਗਰੋਂ ਹੋਊ, 20,000 ਰੁਪਈਆ ਪਹਿਲਾਂ। ਉਹ ਦੱਸੋ ਮਾਝੇ ਵਾਲਿਓ, ਆਇਆ 20,000 ਰੁਪਈਆ? ਗਰਦਾਵਰੀ ਹਲੇ 3 ਵਾਰੀ 4 ਵਾਰੀ ਗਰਦਾਵਰੀ ਹੋ ਗਈ ਹੈ 2 ਸਾਲਾਂ 'ਚ, ਹਲੇ ਪਹਿਲੇ 22 ਦੇ ਪੈਸੇ ਨਹੀਂ ਆਏ। ਇਸ ਲਈ ਹਾਲਾਤ ਕਿਸੇ ਪਾਸਿਓਂ ਵੀ ਕੋਈ ਇਹੋ ਜਿਹੇ ਹੈ ਨਹੀਂ। ਔਰ ਮੈਂ ਅੱਜ ਇੱਕ ਵਾਰਨਿੰਗ ਦੇ ਕੇ ਚੱਲਿਆ, ਇੱਕ ਇਹਨਾਂ ਦੇ ਐਮਪੀ ਜਿਹੜਾ 6 ਵਾਰੀ ਬਣਿਆ, ਉਹਨੇ ਗੱਲ ਕੱਢਤੀ ਆ ਜਿਹੜਾ ਇਹਨਾਂ ਦੇ ਸੰਗਠਨ ਚੋਂ ਸੀ, ਜਿਹਨੇ ਕਿਹਾ ਕਿ ਜੇ ਐਤਕੀ ਦਿੱਲੀ 'ਚ ਸਾਡੀ ਇਕੱਲੀ ਸਰਕਾਰ ਬਣਾ ਦਿਓ ਤੇ ਇਹ ਸੰਵਿਧਾਨ ਨੂੰ ਵੀ ਬਦਲਣਗੇ।